ਇਸ ਵੇਲੇ ਦੀ ਬ੍ਰੇਕਿੰਗ ਦੇ ਨਾਲ ਸੋ ਆਪ ਦੇ ਸੂਤਰਾਂ ਦਾ ਇਹ ਦਾਅਵਾ ਕਿ ਅੱਜ Kejriwal ਨੂੰ ਨਹੀਂ ਮਿਲ ਸਕਣਗੇ ਸੀਐਮ ਮਾਨ ਤੇ ਸੰਜੇ ਸਿੰਘ। ਸੋ ਤਿਹਾੜ ਜੇਲ੍ਹ ਨੇ ਸੁਰੱਖਿਆ ਕਾਰਨਾਂ ਦਾ ਦਿੱਤਾ ਹੈ ਹਵਾਲਾ। ਕੱਲ Kejriwal ਨੂੰ ਮਿਲਣ ਦੇ ਲਈ ਮੁਲਾਕਾਤ ਹੋਈ ਸੀ ਤੈਅ, ਸੋ ਹੁਣ ਤਿਹਾੜ ਜੇਲ੍ਹ ਦੱਸੇਗੀ ਨਵਾਂ ਸਮਾਂ। ਸਾਰੀਆਂ ਰਸਮਾਂ ਹੋ ਗਈਆਂ ਸਨ ਪੂਰੀਆਂ। ਸੋ ਸੂਤਰਾਂ ਦੇ ਹਵਾਲੇ ਤੋਂ ਖਬਰ, ਦੁਪਹਿਰ ਇੱਕ ਵਜੇ ਤੈਅ ਕੀਤੀ ਗਈ ਸੀ ਮੀਟਿੰਗ, ਰਾਤ ਨੂੰ ਅਚਾਨਕ ਮੀਟਿੰਗ ਰੱਦ ਕਰ ਦਿੱਤੀ ਗਈ ਹੈ। ਸੋ ਇਸ ਵੇਲੇ ਦੀ ਬ੍ਰੇਕਿੰਗ ਕਿ ਅੱਜ ਨਹੀਂ ਮਿਲ ਸਕਣਗੇ ਸੀਐਮ ਮਾਨ ਅਤੇ ਸੰਜੇ ਸਿੰਘ Kejriwal ਨੂੰ। ਦੱਸਦੇ ਕਿ ਮੀਟਿੰਗ ਦਾ ਤਮੈ ਸਮਾਂ ਜਿਹੜਾ ਕਿ ਤੈਅ ਕੀਤਾ ਗਿਆ ਸੀ, ਪਰ ਹੁਣ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਰੱਦ ਕਰ ਦਿੱਤਾ ਗਿਆ ਹੈ। ਕਈ ਸੁਰੱਖਿਆ ਕਾਰਨਾਂ ਕਰਕੇ ਇਸ ਨੂੰ ਰੱਦ ਕੀਤਾ ਗਿਆ ਹੈ। ਸੋ ਨਵਾਂ ਸਮਾਂ ਦੱਸੇਗੀ ਤਿਹਾੜ ਜੇਲ੍ਹ। ਸੋ ਆਪ ਦੇ ਸੂਤਰਾਂ ਦਾ ਇਹ ਦਾਅਵਾ, ਸੋ ਆਪ ਦੇ ਸੂਤਰਾਂ ਤੋਂ ਦੇ ਹਵਾਲੇ ਤੋਂ ਇੱਕ ਖਬਰ ਕਿ ਅੱਜ Kejriwal ਨੂੰ ਨਹੀਂ ਮਿਲ ਸਕਣਗੇ ਸੀਐਮ ਮਾਨ ਅਤੇ ਸੰਜੇ ਸਿੰਘ। ਤਿਹਾੜ ਜੇਲ੍ਹ ਨੇ ਸੁਰੱਖਿਆ ਕਾਰਨਾਂ ਦਾ ਦਿੱਤਾ ਹੈ ਹਵਾਲਾ। ਸੋ ਕੱਲ Kejriwal ਨੂੰ ਮਿਲਣ ਦੇ ਲਈ ਮੁਲਾਕਾਤ ਤੈਅ ਹੋਈ ਸੀ। ਸੀਐਮ Kejriwal ਨੂੰ ਮਿਲਣ ਜਾਣਾ ਸੀ ਸੰਜੇ ਸਿੰਘ ਅਤੇ ਸੀਐਮ ਭਗਵੰਤ ਮਾਨ ਨੇ, ਪਰ ਹੁਣ ਤਿਹਾੜ ਜੇਲ੍ਹ ਦੇ ਵੱਲੋਂ ਇਸ ਨੂੰ ਇਸ ਮੀਟਿੰਗ ਨੂੰ ਰੱਦ ਕਰ ਦਿੱਤਾ ਗਿਆ ਹੈ, ਮੁਲਾਕਾਤ ਦੇ ਸਮੇਂ ਨੂੰ ਰੱਦ ਕਰ ਦਿੱਤਾ ਗਿਆ ਹੈ। ਹੁਣ ਨਵਾਂ ਸਮਾਂ ਦੱਸਿਆ ਜਾਵੇਗਾ ਤਿਹਾੜ ਜੇਲ੍ਹ ਦੇ ਵੱਲੋਂ। ਸੋ ਅੱਜ Kejriwal ਨੂੰ ਨਹੀਂ ਮਿਲ ਸਕਣਗੇ ਸੰਜੇ ਸਿੰਘ ਅਤੇ ਸੀਐਮ ਮਾਨ। ਸੋ ਕੱਲ Kejriwal ਨੂੰ ਮਿਲਣ ਦੇ ਲਈ ਮੁਲਾਕਾਤ ਤੈਅ ਹੋਈ ਸੀ, ਪਰ ਤਿਹਾੜ ਜੇਲ੍ਹ ਦੇ ਵੱਲੋਂ ਕਈ ਸੁਰੱਖਿਆ ਕਾਰਨਾਂ ਕਰਕੇ ਜਿਹੜਾ ਕਿ ਸਮਾਂ ਉਸ ਨੂੰ ਰੱਦ ਕਰ ਦਿੱਤਾ ਗਿਆ। ਸੋ ਮੁਲਾਕਾਤ ਦੇ ਸਮੇਂ ਨੂੰ ਰੱਦ ਕਰ ਦਿੱਤਾ ਗਿਆ। ਹੁਣ ਨਵਾਂ ਸਮਾਂ ਦੱਸਿਆ ਜਾਵੇਗਾ ਤਿਹਾੜ ਜੇਲ੍ਹ ਦੇ ਵੱਲੋਂ। ਸੋ ਕਈ ਸੁਰੱਖਿਆ ਕਾਰਨਾਂ ਕਰਕੇ ਸਮਾਂ ਰੱਦ ਕਰ ਦਿੱਤਾ ਗਿਆ ਹੈ। ਸੋ ਤਿਹਾੜ ਜੇਲ੍ਹ ਹੁਣ ਨਵਾਂ ਸਮਾਂ ਦੱਸੇਗੀ। ਦੱਸਦੇ ਕਿ ਸਾਰੀਆਂ ਰਸਮਾਂ ਵੀ ਪੂਰੀਆਂ ਹੋ ਗਈਆਂ ਸਨ। ਸੋ ਮੁਲਾਕਾਤ ਹੋਣੀ ਸੀ Kejriwal ਦੇ ਨਾਲ ਸੀਐਮ ਭਗਵੰਤ ਮਾਨ ਅਤੇ ਸੰਜੇ ਸਿੰਘ ਦੀ। ਸੋ ਇਸ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਅੱਜ ਮਿਲਣਾ ਸੀ, ਮੁਲਾਕਾਤ ਹੋਣੀ ਸੀ Kejriwal ਦੇ ਨਾਲ, ਸੋ ਕੀ ਕਾਰਨ ਰਿਹਾ ਇਸ ਕਈ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਜਾ ਰਿਹਾ ਤਿਹਾੜ ਜੇਲ੍ਹ ਦੇ ਵੱਲੋਂ? ਜੀ ਕੁਲਵੀਰ।
ਦੇਖੋ, ਬਿਲਕੁਲ ਆਮ ਆਦਮੀ ਪਾਰਟੀ ਦੇ ਸੂਤਰਾਂ ਦੇ ਮੁਤਾਬਕ ਸੁਰੱਖਿਆ ਕਾਰਨਾਂ ਕਰਕੇ ਜੇਲ੍ਹ ਨੇ ਜਿਹੜਾ ਹੈਗਾ ਉਹ ਮੁਲਾਕਾਤ ਜਿਹੜੀ ਹੈਗੀ ਹੈ ਉਹ ਰੱਦ ਕਰ ਦਿੱਤੀ ਹੈ, ਕਿਉਂਕਿ ਮੁਲਾਕਾਤ ਵਾਸਤੇ ਐਪਲੀਕੇਸ਼ਨ ਜਿਹੜੀ ਹੈ ਉਹ ਦਿੱਤੀ ਗਈ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸੰਜੇ ਸਿੰਘ ਵੱਲੋਂ, ਕਿਉਂਕਿ ਸੰਜੇ ਸਿੰਘ ਜੇਲ੍ਹ ਤੋਂ ਛੁੱਟਣ ਹੁਣੇ ਹੁਣੇ ਜੇਲ੍ਹ ਤੋਂ ਛੁੱਟ ਕੇ ਆਏ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਕਿਤੇ ਨਾ ਕਿਤੇ ਉਹ ਹੁਣ ਚੁਣਾਵੀ ਜਿਹੜਾ ਪ੍ਰਚਾਰ ਹੈ ਪਾਰਟੀ ਦਾ ਉਸ ਨੂੰ ਤੇਜ਼ ਕਰਨ ਵਿੱਚ ਲੱਗੇ ਹੋਏ ਨੇ।
ਜੀ
ਤੇ ਇਸੇ ਦੌਰਾਨ ਦੋਨੋਂ ਨੇਤਾ ਜਿਹੜੇ ਨੇਤਾ ਨੇ ਉਹਨਾਂ ਨੇ ਪਾਰਟੀ ਸੁਪਰੀਮੋ ਅਰਵਿੰਦ Kejriwal ਦੇ ਨਾਲ ਮੁਲਾਕਾਤ ਕਰਨੀ ਚਾਹੀ ਸੀ।
ਜੀ
ਇਸ ਕਰਕੇ ਜੇਲ੍ਹ ਜਿਹੜਾ ਪ੍ਰਸ਼ਾਸਨ ਹੈ ਉਸ ਨੂੰ ਇੱਕ ਐਪਲੀਕੇਸ਼ਨ ਦਿੱਤੀ ਗਈ ਸੀ। ਹਾਲਾਂਕਿ ਸੂਤਰ ਇਹ ਦੱਸ ਰਹੇ ਨੇ ਕਿ ਅੱਜ ਮੁਲਾਕਾਤ ਦਾ ਜਿਹੜਾ ਸਮਾਂ ਉਹ ਵੀ ਫਿਕਸ ਹੋ ਚੁੱਕਿਆ।
ਜੀ ਬਿਲਕੁਲ, ਸਾਰੀਆਂ ਕੁਲਵੀਰ ਸਾਰੀਆਂ ਰਸਮਾਂ ਵੀ ਤੈਅ ਹੋ ਗਈਆਂ ਸੀ, ਅੱਜ ਸਮਾਂ ਵੀ ਦਿੱਤਾ ਗਿਆ ਸੀ ਕਿ ਦੁਪਹਿਰ ਇੱਕ ਵਜੇ ਮੀਟਿੰਗ ਜਿਹੜੀ ਤੈਅ ਕੀਤੀ ਗਈ। ਸੋ ਅਚਾਨਕ ਕੀ ਹੋਇਆ ਇਦਾਂ ਦਾ ਕਿ ਰਾਤ ਨੂੰ ਹੀ ਜਿਹੜੀ ਕਿ ਮੀਟਿੰਗ ਰੱਦ ਕਰਨੀ ਪਈ ਅਚਾਨਕ?
ਦੇਖੋ, ਜਿਸ ਤਰ੍ਹਾਂ ਦੇ ਨਾਲ ਜਾਣਕਾਰੀ ਮਿਲ ਰਹੀ ਹੈ ਸੂਤਰਾਂ ਦੇ ਮੁਤਾਬਕ, ਉਹ ਇਹੀ ਹੈ ਕਿ ਜੇਲ੍ਹ ਪ੍ਰਸ਼ਾਸਨ ਨੇ ਜਿਹੜਾ ਤਰਕ ਦਿੱਤਾ ਹੈ ਇਸ ਦੇ ਪਿੱਛੇ, ਉਹ ਸੁਰੱਖਿਆ ਕਾਰਨਾਂ ਨੂੰ ਲੈ ਕੇ ਦਿੱਤਾ ਹੈ। ਹਾਲਾਂਕਿ ਸੁਰੱਖਿਆ ਕਾਰਨਾਂ ਦਾ ਤਰਕ ਜਿਹੜਾ ਹੈਗਾ ਜੇਲ੍ਹ ਵੱਲੋਂ ਦਿੱਤਾ ਗਿਆ, ਪਰੰਤੂ ਇਸ ਤੋਂ ਪਹਿਲਾਂ ਜੇ ਟਾਈਮ ਜਿਹੜਾ ਹੈਗਾ ਫਿਕਸ ਕਰ ਦਿੱਤਾ ਗਿਆ ਸੀ, ਤਾਂ ਫਿਰ ਉਸ ਤੋਂ ਬਾਅਦ ਕੀ ਟਾਈਮ ਫਿਕਸ ਕਰਨ ਤੋਂ ਪਹਿਲਾਂ ਜਾਂ ਫਿਰ ਮੁਲਾਕਾਤ ਨੂੰ ਮਨਜ਼ੂਰੀ ਦੇਣ ਤੋਂ ਪਹਿਲਾਂ ਸੁਰੱਖਿਆ ਕਾਰਨ ਜਿਹੜੇ ਹੈਗੇ ਨੇ ਉਹ ਜੇਲ੍ਹ ਪ੍ਰਸ਼ਾਸਨ ਦੇ ਧਿਆਨ ਵਿੱਚ ਨਹੀਂ ਸਨ? ਹੁਣ ਇਹ ਇੱਕ ਪਹੇਲੀ ਬਣੀ ਹੋਈ ਹੈ ਕਿ ਆਖਿਰ ਕੀ ਵਾਕਈ ਜਿਹੜੇ ਸੁਰੱਖਿਆ ਕਾਰਨ ਨੇ ਜਾਂ ਫਿਰ ਜੇਲ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਤਰਕ ਦਿੱਤਾ ਗਿਆ ਹੈ ਉਹੀ ਇਸ ਮੁਲਾਕਾਤ ਨੂੰ ਰੱਦ ਕਰਨ ਦਾ ਕਾਰਨ ਹੈ।
ਜੀ
ਤੇ ਹੁਣ ਇਹ ਵੀ ਵੇਖਣਾ ਹੋਵੇਗਾ ਕਿ ਕੀ ਆਮ ਆਦਮੀ ਪਾਰਟੀ ਵੱਲੋਂ ਨਵੀਂ ਕੋਈ ਐਪਲੀਕੇਸ਼ਨ ਜਿਹੜੀ ਹੈਗੀ ਉਹ ਦਿੱਤੀ ਜਾਂਦੀ ਹੈ ਜਾਂ ਫਿਰ ਨਵਾਂ ਸਮਾਂ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਇਸ ਮੁਲਾਕਾਤ ਲਈ।
ਜੀ ਜੀ ਗੁਰਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।